ਪਿੰਡ ਘੜੂਆਂ ਤੋਂ ਪਿੰਡ ਬੱਤਾ ਤੇ ਸਥਿਤ ਰੇਲਵੇ ਵਿਭਾਗ ਵੱਲੋਂ ਰੇਲਵੇ ਲਾਈਨ 'ਤੇ ਕੱਢੇ ਜਾ ਰਹੇ underbridge ਦੀ ਯੋਜਨਾ ਦੇ ਖਿਲਾਫ ਅੱਜ ਇਲਾਕੇ ਦੇ ਪਿੰਡਾਂ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ underbridge ਨਾਲ ਲੋਕਾਂ ਦੀਆਂ ਸਮੱਸਿਆਵਾਂ ਵਧਣਗੀਆਂ, ਕਿਉਂਕਿ ਬਾਰਿਸ਼ ਦੇ ਦਿਨਾਂ ਵਿੱਚ ਇਸ ਵਿੱਚ ਪਾਣੀ ਜਮ੍ਹਾਂ ਹੋਵੇਗਾ, ਜਿਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਰੇਲਵੇ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਾਵੇਗੀ।
ਉਹ ਅੱਜ ਤਾਂ ਸਾਨੂੰ ਮਜਬੂਰੀ ਬਸ ਇੱਥੇ ਇਲਾਕੇ ਦੇ ਪਿੰਡਾਂ ਨੂੰ ਤੇ ਘੜੂਆਂ ਪਿੰਡ ਨੂੰ ਇਕੱਠੇ ਹੋਣਾ ਪਿਆ, ਕਿਉਂਕਿ ਜਿਹੜਾ ਇਹ ਫਾਟਕ ਹੈ, ਇਹ ਫਾਟਕ ਨੂੰ underbridge ਬਣਾਉਣ ਵਾਸਤੇ ਇੱਥੇ ਬੋਰਡ ਵੀ ਲਾ ਦਿੱਤੇ ਕਿ ਅੱਜ ਕੰਮ ਸ਼ੁਰੂ ਕਰਿਆ ਜਾਊਗਾ। ਇਸ ਵਾਸਤੇ ਨਾ ਕਿਸੇ ਦੀ ਸਲਾਹ ਲਈ ਗਈ, ਨਾ ਕਿਸੇ ਪੰਚਾਇਤ ਦੀ, ਨਾ ਮਿਊਨਿਸਪੈਲਿਟੀ ਦੀ, ਨਾ ਕਿਸੇ ਜ਼ਿੰਮੇਵਾਰ ਬੰਦੇ ਨੂੰ ਪੁੱਛਿਆ ਨਹੀਂ ਗਿਆ ਵੀ ਇੱਥੇ ਕੀ ਕਰਨਾ ਚਾਹੀਦਾ। ਜੇ ਇਹ underbridge ਬਣ ਜਾਂਦਾ ਹੈ, ਇਹ ਕਿੰਨੇ ਫੁੱਟ ਡੂੰਘਾ ਹੋਊਗਾ, ਸਾਨੂੰ ਤਾਂ ਇੱਥੇ ਤੋਂ ਲੰਘਣਾ ਹੀ ਔਖਾ ਹੋ ਜਾਊਗਾ, ਕਿਉਂਕਿ ਸਾਡੇ ਕੋਲ ਸਬੂਤ ਆ, ਅੱਗੇ ਬਣਾਇਆ ਮਾਛੀਪੁਰ ਰੋਡ ਪਰ, ਉਹਦੇ ਵਿੱਚ ਸਾਲ ਭਰ ਪਾਣੀ ਉਹ ਨਹੀਂ ਸੁੱਕਦਾ ਹੈਗਾ, ਨਾ ਕੋਈ ਕੱਢਦਾ। ਜਿੰਨੇ ਵੀ ਇਹਨਾਂ ਦੇ ਬਣੇ ਆ ਰੰਧਾਵਾ ਰੋਡ, ਸਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ, ਜਦ ਵੀ ਮੀਂਹ ਪੈਂਦਾ ਤਾਂ 50 ਪਿੰਡਾਂ ਦਾ ਰਸਤਾ ਬੰਦ ਹੋ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਇਹ ਫਾਟਕ ਜਿਉਂ ਦਾ ਤਿਉਂ ਚੱਲਦਾ ਰਹੇ, ਨਾ ਓਵਰ ਨਾ ਅੰਡਰ, ਅਸੀਂ ਇਹਨੂੰ ਬਣਨ ਨਹੀਂ ਦੇਣਾ।
ਰੇਲਵੇ ਵਿਭਾਗ ਵਾਲੇ ਅੱਜ ਆਏ ਸੀ, ਕੀ ਭਰੋਸਾ ਦੇ ਕੇ ਗਏ ਨੇ?
ਦੇਖੋ, ਰੇਲਵੇ ਵਿਭਾਗ ਨੇ ਸਾਨੂੰ ਤਾਂ ਕਿਸੇ ਨੂੰ ਨਹੀਂ ਪੁੱਛਿਆ। ਐਡਾ ਵੱਡਾ ਪਿੰਡ ਹੈ ਘੜੂਆਂ, ਹੁਣ ਤਾਂ ਮਿਊਨਿਸਪੈਲਿਟੀ ਬਣ ਗਈ ਹੈ, ਸ਼ਹਿਰ ਬਣ ਗਿਆ, ਪਿੰਡ ਨਹੀਂ ਰਿਹਾ। ਜਦੋਂ ਐਡਾ ਬੜਾ ਪ੍ਰੋਗਰਾਮ ਬਣਾਉਣਾ, ਦੋ ਰਸਤੇ ਸਾਡੇ ਬੰਦ ਕਰਨ ਨੂੰ ਤਿਆਰ ਹੋਏ ਵੇ ਹੈ। ਇਹਨਾਂ ਨੂੰ ਕਮ ਸੇ ਕਮ ਮਿਊਨਿਸਪੈਲਿਟੀ ਦੀ ਜਾਂ ਕਿਸੇ ਸਾਬਕਾ ਸਰਪੰਚਾਂ ਦੀ ਜਾਂ ਪਿੰਡ ਦੇ ਜ਼ਿੰਮੇਵਾਰਾਂ ਦੀ ਜਾਂ ਇਲਾਕੇ ਦੇ ਅਗਲੇ ਪਿੰਡਾਂ ਨੂੰ ਵੀ ਤੁਹਾਨੂੰ ਕੀ ਮੁਸ਼ਕਲ ਆਉਣੀ ਹੈ, ਕੋਈ ਸਲਾਹ ਤਾਂ ਲੈ ਲੈਂਦੇ। ਇਹ ਆਪਣੇ ਆਪੇ ਬਿਨਾਂ ਦੱਸੇ ਇਹਨਾਂ ਨੇ ਜੋ ਕੁਝ ਕਰਨਾ ਸੀ ਉਹ ਕਰਕੇ ਇੱਥੇ ਬੋਰਡ ਲਾ ਦਿੱਤੇ ਆ, ਦੇਖ ਲਓ ਲੱਗੇ ਹੋਏ ਆ ਕਿ ਅੱਜ ਕੰਮ ਸ਼ੁਰੂ ਕਰ ਦੇਣਾ ਸੀ ਪੱਟਣ ਦਾ। ਇਹਨਾਂ ਤੇ ਸਾਨੂੰ ਨਹੀਂ ਪਤਾ ਲੱਗਦਾ ਵੀ ਇਹ ਕੀ ਸੋਚਦੇ ਆ, ਕੀ ਸੋਚ ਕੇ ਕੰਮ ਸ਼ੁਰੂ ਕਰਨ ਲੱਗੇ। ਜੇ ਸਾਨੂੰ ਪਤਾ ਹੀ ਨਹੀਂ ਹੈਗਾ, ਸਾਡੀਆਂ ਤਾਂ ਜ਼ਮੀਨਾਂ, ਸਾਡੀਆਂ ਤਾਂ ਬੇਕਾਰ ਹੋ ਜਾਊਗਾ ਸਾਰਾ ਕੁਝ।
ਤੁਸੀਂ ਕੀ ਮੰਗ ਕਰਦੇ ਵੀ ਨਾ ਬਣਾਈ ਜਾਵੇ ਇੱਥੇ?
ਸਾਡੀ ਮੰਗ ਇਹੀ ਹੈ ਵੀ ਬਾਰ-ਬਾਰ ਅਸੀਂ ਕਹਿੰਦੇ ਆ ਵੀ ਇਹ ਫਾਟਕ ਜਿਉਂ ਦਾ ਤਿਉਂ ਚੱਲਦਾ ਰਹੇ, ਕਿਉਂਕਿ ਇਹਨੂੰ ਥੋੜਾ ਚਿਰ ਹੋਇਆ ਲਾਈਨ ਬਣੀ ਨੂੰ। ਜੇ ਇਹਨਾਂ ਨੇ underbridge ਬਣਾਉਣਾ ਸੀ, ਉਸੇ ਦਿਨ ਇਹਨੂੰ ਉੱਚੀ ਚੱਕਦੇ, ਕਿਉਂ ਨਹੀਂ ਬਣਾ ਦਿੱਤਾ? ਜਿਹੜਾ ਹੇਠਲਾ ਲੇਵਲ ਆ ਉਹਨੂੰ ਸੜਕ ਦੇ ਬਰਾਬਰ ਰਹੇ। ਹੁਣ ਤਾਂ ਇਹਨੂੰ 5 ਫੁੱਟ 6 ਫੁੱਟ ਡੂੰਘਾ ਕਰਨਗੇ ਤੇ ਪਾਣੀ ਜਿਸ ਤਰ੍ਹਾਂ ਮੋਰਿੰਡੇ ਸ਼ਹਿਰ 'ਚ ਨਹੀਂ ਵੜ ਹੁੰਦਾ, ਜੇ ਸਾਨੂੰ ਮੋਰਿੰਡੇ ਜਾਣਾ ਪੈ ਜਾਵੇ ਚਮਕੌਰ ਵਾਲੇ ਮੋੜ ਤੋਂ ਘੁੰਮ ਕੇ ਆਉਣਾ ਪੈਂਦਾ। ਆ ਮੋਰਿੰਡੇ ਜਿੰਨੇ ਬਣੇ, ਬੜੌਲੀ ਬਣੇ ਉਹਦੇ 'ਚ ਪਾਣੀ, ਜਿਹੜੇ ਰੰਧਾਵਾ ਰੋਡ ਬਣੇ ਉਹਦੇ 'ਚ ਪਾਣੀ। ਇਹ ਲੋਕਾਂ ਨੂੰ ਸਰਕਾਰਾਂ ਲੋਕਾਂ ਦੇ ਕੰਮ ਵਾਸਤੇ ਬਣਦੀਆਂ, ਨਾ ਕਿ ਲੋਕਾਂ ਨੂੰ ਦੁਖੀ ਕਰਨ ਵਾਸਤੇ। ਪਰ ਇਹ ਸਰਕਾਰ ਲੋਕਾਂ ਨੂੰ ਦੁਖੀ ਕਰਨ ਤੇ ਆਈ ਵੀ ਹੈ। ਸਾਨੂੰ ਜੋ ਵੀ ਕੁਝ ਕਰਨਾ ਪਵੇ, ਅਸੀਂ ਫਾਟਕ ਜਿਉਂਦਾ ਤਿਉਂ ਰੱਖਣਾ, ਇਹਨੂੰ ਬਣਨ ਨਹੀਂ ਦੇਣਾ।
ਸਾਡੇ ਪਿੰਡ ਜੋ ਰੇਲਵੇ ਫਾਟਕ ਹੈ ਬੱਤਾ ਰੋਡ ਦੇ ਉੱਤੇ, ਇਹਦੇ ਵਿੱਚ underbridge ਬਣਾਉਣ ਲਈ ਰੇਲਵੇ ਵਾਲੇ ਬੰਦੇ ਆਏ ਸੀ ਅਤੇ ਅਸੀਂ ਪਿੰਡ ਵਾਲਿਆਂ ਨੇ ਸਾਰਿਆਂ ਨੇ ਰੋਕਿਆ ਉਹਨਾਂ ਨੂੰ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ, ਕਿਉਂਕਿ ਸਾਨੂੰ ਕੁਛ ਮੁਸ਼ਕਲਾਤ ਨੇ ਇਹਨਾਂ ਦੇ ਵਿੱਚ, ਕੁਛ ਡਿਫੀਕਲਟੀਜ਼ ਨੇ ਇਹਦੇ ਵਿੱਚ। ਇੱਕ ਤਾਂ ਸਾਡੀ ਸਭ ਤੋਂ ਵੱਡੀ ਸਮੱਸਿਆ ਸਾਡੀ ਟਰਾਂਸਪੋਰਟੇਸ਼ਨ ਰੁਕ ਜਾਣੀ ਹੈ। ਵੱਡੇ ਜਿਹੜੇ ਜਿਵੇਂ ਸਾਡੀਆਂ ਕੰਬਾਈਨਾਂ ਏ, ਵੱਡੀਆਂ ਟਰਾਲੀਆਂ ਗੰਨੇ ਦੀਆਂ ਭਰੀਆਂ ਹੋਈਆਂ ਉੱਚੀਆਂ ਉੱਚੀਆਂ, ਉਹ ਸਾਡੀਆਂ ਇਹਦੇ ਲਾਂਘੇ 'ਚੋਂ ਲੰਘ ਨਹੀਂ ਸਕਦੀਆਂ। ਨੰਬਰ 2, ਜਿਹੜੇ ਸਾਡੇ ਰਾਸਤੇ ਇਸ ਪਿੰਡ ਦੇ ਵਿੱਚ ਜਿਹੜੇ ਨਾਲ ਇਸ railway ਲਾਈਨ ਦੇ ਨਾਲ ਨਾਲ ਰਾਹ ਆ ਰਹੇ ਆ, ਉਹ ਬੰਦ ਹੋ ਜਾਣੇ ਸਾਡੇ। ਜੇ ਹੁਣ ਇਹ underbridge ਬਣਦਾ ਤਾਂ ਸਾਡੇ ਪਿੰਡ ਦਾ ਸਾਰਾ ਕੰਮ ਠੱਪ ਹੋ ਜਾਣਾ। ਹੁਣ ਇਹਨੂੰ ਇਹ ਜਿਹੜੇ underbridge ਬਣ ਰਹੇ ਆ, ਇਹਨੂੰ ਇਹ ਪੰਚਾਇਤਾਂ ਦੇ ਆਧਾਰ 'ਤੇ ਬਣਾ ਰਹੇ ਆ, ਜਦ ਕਿ ਸਾਡਾ ਪਿੰਡ ਸ਼ਹਿਰ ਬਣ ਚੁੱਕਿਆ। ਸਾਡੀ ਜਿਹੜੀ ਟਰਾਂਸਪੋਰਟੇਸ਼ਨ ਹੈ, ਲਾਂਘਾ, ਉਹ ਸ਼ਹਿਰ ਦੇ ਆਧਾਰ 'ਤੇ ਹੋਣਾ ਚਾਹੀਦਾ। ਸਾਨੂੰ ਕੰਸੀਡਰ ਵੀ ਇੱਕ ਸ਼ਹਿਰ ਦੇ ਆਧਾਰ 'ਤੇ ਕਰਨਾ ਚਾਹੀਦਾ ਸਰਕਾਰ ਨੂੰ। ਅਤੇ ਜੇ ਪਿੰਡ ਦੀਆਂ ਜਿਹੜੇ ਪਿੰਡ ਦੇ ਵਹੀਕਲਸ ਆ, ਉਹ ਛੋਟੇ ਹੁੰਦੇ ਆ, ਛੋਟਾ ਸਾਮਾ ਹੁੰਦਾ, ਸਾਡੇ ਵੱਡੇ ਆ। ਨੰਬਰ 'ਤੇ ਇੱਕ ਦੂਜੀ ਹੋਰ ਗੱਲ ਹੈ, ਸਾਡੇ ਪਿੰਡ ਦੇ ਵਿੱਚ 22 ਪਿੰਡਾਂ ਦਾ ਬੰਨਾ, 23 ਪਿੰਡਾਂ ਦਾ ਬੰਨਾ ਲੱਗਦਾ ਸਾਡੇ ਘੜੂਏ ਨੂੰ। ਸਭ ਤੋਂ ਮੇਨ ਲਾਂਘੇ ਆ ਇਹ ਘੜੂਏ ਦੇ। 22 ਪਿੰਡ, 23 ਪਿੰਡ ਜਿਹੜੇ ਆਲੇ ਦੁਆਲੇ ਤੋਂ ਆਉਂਦੇ ਆ, ਉਹ ਘੜੂਏ ਨੂੰ ਇਸੇ ਰਾਹ 'ਤੇ ਜਾਂਦੇ ਆ, Kharar ਨੂੰ ਜਾਂਦੇ ਆ, ਮੋਰਿੰਡੇ ਨੂੰ ਜਾਂਦੇ ਆ। ਉਹ ਸਾਰਾ ਰਾਸਤਾ ਡਿਸਟਰਬ ਹੋ ਜਾਊਗਾ ਇੱਥੇ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹ ਰਾਸਤਾ ਜਿਹੜਾ ਇਹਨੂੰ ਜਾਂ ਤਾਂ ਓਵਰਬ੍ਰਿਜ ਬਣਾਇਆ ਜਾਵੇ, ਪਲੱਸ ਆਲੇ ਦੁਆਲੇ ਵਾਲੇ ਜਿਹੜੇ ਸਾਡੇ ਪਿੰਡਾਂ ਦੇ ਰਾਹ ਏ ਉਹ ਬਹਾਲ ਕੀਤੇ ਜਾਣ, ਨਹੀਂ ਤਾਂ ਸਾਨੂੰ ਐਜ਼ it is ਰੱਖ ਦਿਓ, ਸਾਨੂੰ ਕੋਈ ਇਹਦੀ ਲੋੜ ਨਹੀਂ ਹੈਗੀ। ਅਸੀਂ ਐਵੇਂ ਹੀ ਜੋ ਸਾਨੂੰ ਚੰਗਾ ਮਾੜਾ ਸਾਨੂੰ ਮਨਜ਼ੂਰ ਹੈ।
ਫੈਸਲਾ ਜੀ ਇਹ ਲਿਆ, ਨਾਲ ਦੇ ਪਿੰਡਾਂ ਗੱਲ ਡਿਸੀਜਨ ਲੈ ਕੇ ਇੱਕ 11 ਮੈਂਬਰੀ ਕਮੇਟੀ ਬਣਾਈ ਆ। ਉਹ ਕਮੇਟੀ ਮੰਤਰੀ ਨੂੰ ਵੀ ਮਿਲੂਗੀ, ਰਮਨੀਤ ਸਿੰਘ ਬਿੱਟੂ ਨੂੰ। ਉਹਨਾਂ ਦੇ ਨਾਲ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਗੱਲ ਵੀ ਅੰਬਾਲੇ ਮੀਟਿੰਗ ਹੋਊਗੀ। ਇਹਨਾਂ ਨੇ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਵੀ ਅਸੀਂ ਉਹਨਾਂ ਨਾਲ ਮੀਟਿੰਗ ਕਰਾਂਗੇ ਜਦ ਤੱਕ ਇਹ ਕੰਮ ਸਟਾਰਟ ਨਹੀਂ ਕਰਨਗੇ।
गड़ुआ पिंड के लोगों ने इतराज़ किया, जो आपकी प्रपोजल है अंडर ब्रिज या कोई ब्रिज बनाने की, इसके बारे में आपका क्या कहना है?
ठीक है, गनुआ पिंड ने जो बताया है सर, उसकी प्रपोजल जो इन्होंने हमें एप्लीकेशन दिया है, मैं अपने हाई कमान से डिस्कस करता हूँ कि क्या हो सकता है इसका।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।